America ਤੋਂ ਡਿਪੋਰਟ ਕੀਤੇ ਇੱਕ ਸੌ ਚਾਰ ਲੋਕਾਂ ਨੂੰ ਲੈ ਕੇ ਅਮਰੀਕਨ ਆਰਮੀ ਦਾ ਜਹਾਜ਼ ਅੰਮ੍ਰਿਤਸਰ ਲੈਂਡ ਹੋ ਚੁੱਕਿਆ ਏ ਤੇ ਤੀਹ ਲੋਕ ਉਸ ਦੇ ਵਿੱਚ ਪੰਜਾਬ ਦੇ ਨੇ। ਦੱਸ ਦਈਏ ਕਿ ਕੁੱਲ ਇੱਕ ਸੌ ਚਾਰ ਲੋਕ ਨੇ, ਜਿਸ ਦੇ ਵਿੱਚੋਂ ਤੇਤੀ ਗੁਜਰਾਤ ਦੇ, ਹਰਿਆਣਾ ਦੇ ਵੀ ਤੀਹ ਨੇ, ਪੰਜਾਬ ਦੇ ਵੀ ਤੀਹ ਨੇ। ਇਸ ਦੇ ਨਾਲ ਹੀ ਦੋ ਚੰਡੀਗੜ੍ਹ ਅਤੇ ਦੋ ਯੂਪੀ ਦੇ ਨੇ। ਕੁੱਲ ਇੱਕ ਸੌ ਚਾਰ ਲੋਕ ਨੇ ਜਿਨ੍ਹਾਂ ਨੂੰ ਡਿਪੋਰਟ ਕੀਤਾ ਗਿਆ। ਪੰਜਾਬ ਦੇ ਬਾਰਾਂ ਜ਼ਿਲ੍ਹਿਆਂ ਦੇ ਇਹ ਲੋਕ ਨੇ ਜਿਨ੍ਹਾਂ ਨੂੰ ਡਿਪੋਰਟ ਕੀਤਾ ਗਿਆ ਏ। ਪੰਜਾਬ ਦੇ ਬਾਰਾਂ ਜ਼ਿਲ੍ਹਿਆਂ ਦੇ ਨਾਲ ਸੰਬੰਧਿਤ ਤੀਹ ਲੋਕ ਨੇ ਜਿਨ੍ਹਾਂ ਨੂੰ ਡਿਪੋਰਟ ਕੀਤਾ ਗਿਆ। ਫਤਿਹਗੜ੍ਹ ਸਾਹਿਬ ਦਾ ਇੱਕ ਵਿਅਕਤੀ ਹੈ ਜਿਸ ਨੂੰ ਡਿਪੋਰਟ ਕੀਤਾ ਗਿਆ, ਮੋਹਾਲੀ ਦਾ ਵੀ ਇੱਕ ਵਿਅਕਤੀ ਹੈ ਜਿਸ ਨੂੰ ਡਿਪੋਰਟ ਕੀਤਾ ਗਿਆ ਤੇ ਸੰਗਰੂਰ ਦਾ ਇੱਕ ਵਿਅਕਤੀ ਹੈ ਜਿਸ ਨੂੰ ਡਿਪੋਰਟ ਕੀਤਾ ਗਿਆ। ਪਟਿਆਲਾ ਦੇ ਚਾਰ ਲੋਕ ਨੇ ਜਿਨ੍ਹਾਂ ਨੂੰ ਡਿਪੋਰਟ ਕੀਤਾ ਗਿਆ, ਪਟਿਆਲਾ ਜ਼ਿਲ੍ਹੇ ਦੇ ਨਾਲ ਸੰਬੰਧਿਤ ਨੇ, ਤੇ ਨਵਾਂ ਸ਼ਹਿਰ ਦੇ ਨਾਲ ਸੰਬੰਧਿਤ ਦੋ ਲੋਕ ਨੇ ਜਿਨ੍ਹਾਂ ਨੂੰ ਡਿਪੋਰਟ ਕੀਤਾ ਗਿਆ। ਲੁਧਿਆਣਾ ਦੇ ਨਾਲ ਸੰਬੰਧਿਤ ਵੀ ਦੋ ਲੋਕ ਨੇ ਜਿਨ੍ਹਾਂ ਨੂੰ ਡਿਪੋਰਟ ਕੀਤਾ ਗਿਆ। ਹੁਸ਼ਿਆਰਪੁਰ ਦੇ ਨਾਲ ਸੰਬੰਧਿਤ ਦੋ ਲੋਕ ਨੇ ਜਿਨ੍ਹਾਂ ਨੂੰ ਵਾਪਸ ਭੇਜਿਆ ਗਿਆ। ਕਪੂਰਥਲਾ ਦੇ ਛੇ ਟੋਟਲ ਜ਼ਿਲ੍ਹੇ ਦੇ ਨਾਲ ਸੰਬੰਧਿਤ, ਜਲੰਧਰ ਦੇ ਚਾਰ, ਤਰਨਤਾਰਨ ਦਾ ਵੀ ਇੱਕ, ਗੁਰਦਾਸਪੁਰ ਦਾ ਇੱਕ ਤੇ ਅੰਮ੍ਰਿਤਸਰ ਦੇ ਪੰਜ ਲੋਕ ਨੇ ਜਿਨ੍ਹਾਂ ਨੂੰ ਡਿਪੋਰਟ ਕੀਤਾ ਗਿਆ। ਤਾਂ ਯੂ ਐਸ ਆਰਮੀ ਦਾ ਇਹ ਜਹਾਜ਼ ਹੈ ਜਿਨ੍ਹਾਂ ਨੂੰ ਡਿਪੋਰਟ ਕੀਤਾ ਗਿਆ। ਹੁਣ ਇਹਨਾਂ ਦੀ ਵੈਰੀਫਿਕੇਸ਼ਨ ਕੀਤੀ ਜਾਣੀ ਹੈ। ਨਾਲ ਹੀ ਜਿਹੜੇ ਗ੍ਰਹਿ ਵਿਭਾਗ ਦੀਆਂ ਟੀਮਾਂ ਨੇ ਉਹ ਵੀ ਪਹੁੰਚੀਆਂ ਹੋਈਆਂ ਨੇ ਅੰਮ੍ਰਿਤਸਰ। ਪੰਜਾਬ ਪੁਲਿਸ ਦੇ ਉੱਚ ਅਧਿਕਾਰੀ ਨੇ, ਪੰਜਾਬ ਸਰਕਾਰ ਦੇ ਉੱਚ ਅਧਿਕਾਰੀ ਨੇ, ਇਹਨਾਂ ਦੇ ਐਡਰੈਸਿਸ ਵੈਰੀਫਾਈ ਕੀਤੇ ਜਾਣਗੇ ਕਿ ਜਿਹੜੇ ਐਡਰੈਸ ਇਹਨਾਂ ਨੇ America ਦੇ ਵਿੱਚ ਅੰਬੈਸੀ ਨੂੰ ਦੱਸੇ ਨੇ ਕਿ ਉਹੀ ਐਡਰੈਸ ਨੇ, ਉਹਨਾਂ ਦੇ ਹਿਸਾਬ ਦੇ ਨਾਲ ਪੰਜਾਬ ਦੇ ਵਿੱਚ ਵੈਰੀਫਿਕੇਸ਼ਨ ਹੋਣੀ ਹੈ। ਤਾਂ ਸੰਬੰਧਿਤ ਜ਼ਿਲ੍ਹਿਆਂ ਦੇ ਪੁਲਿਸ ਸਟੇਸ਼ਨਾਂ ਦੇ ਵਿੱਚ ਵੈਰੀਫਾਈ ਹੋਵੇਗਾ ਕਿ ਕਿਤੇ ਇਹਨਾਂ ਤੇ ਕੋਈ ਕ੍ਰਿਮੀਨਲ ਰਿਕਾਰਡ ਤਾਂ ਨਹੀਂ, ਕਿਤੇ ਇਹਨਾਂ ਤੇ ਕੋਈ ਅਪਰਾਧਕ ਪਰਚਾ ਤਾਂ ਨਹੀਂ। ਇਹਨਾਂ ਦਾ ਜੇਕਰ ਰਿਕਾਰਡ ਕਲੀਅਰ ਹੋਇਆ ਫਿਰ ਇਹਨਾਂ ਨੂੰ ਘਰ ਭੇਜ ਦਿੱਤਾ ਜਾਵੇਗਾ। ਪਰ ਇਹ ਲਿਸਟ ਜਿਹੜੀ ਆ ਉਹ ਸਾਹਮਣੇ ਆ ਚੁੱਕੀ ਹੈ। ਕੁੱਲ ਪੰਜਾਬ ਦੇ ਬਾਰਾਂ ਜ਼ਿਲ੍ਹੇ ਨੇ ਜਿਨ੍ਹਾਂ ਦੇ ਇਹ ਜਿਹੜੇ ਲੋਕ ਨੇ ਤੀਹ ਜਿਹੜੇ ਵਾਪਸ ਆਏ ਨੇ। ਉਸ ਦੇ ਵਿੱਚ ਮੈਂ ਜਿਵੇਂ ਦੱਸ ਰਿਹਾ ਸੀਗਾ ਕਿ ਅੰਮ੍ਰਿਤਸਰ ਦੇ ਪੰਜ ਨੇ, ਗੁਰਦਾਸਪੁਰ ਦਾ ਇੱਕ, ਤਰਨਤਾਰਨ ਦਾ ਵੀ ਇੱਕ ਹੈ, ਜਲੰਧਰ ਦੇ ਚਾਰ ਨੇ, ਕਪੂਰਥਲਾ ਦੇ ਛੇ ਨੇ, ਹੁਸ਼ਿਆਰਪੁਰ ਦੇ ਦੋ ਨੇ, ਲੁਧਿਆਣਾ ਦੇ ਵੀ ਦੋ ਨੇ, ਐਸਬੀਐਸ ਨਗਰ ਜਾਣੀ ਕਿ ਨਵਾਂ ਸ਼ਹਿਰ ਦੇ ਦੋ ਨੇ, ਪਟਿਆਲਾ ਦੇ ਚਾਰ, ਸੰਗਰੂਰ, ਮੋਹਾਲੀ ਤੇ ਫਤਿਹਗੜ੍ਹ ਸਾਹਿਬ ਦਾ ਇੱਕ ਇੱਕ, ਕੁੱਲ ਤੀਹ ਲੋਕ ਨੇ। ਚੰਗੇ ਭਵਿੱਖ ਦੇ ਲਈ ਇਹ America ਗਏ ਸੀ, ਪਰ ਉੱਥੇ ਇਹ ਇਲੀਗਲ ਸੀ, ਚਾਹੇ ਇਹਨਾਂ ਦਾ ਕੋਈ ਵੀਜ਼ਾ ਤੇ ਗਏ ਉਹ ਸਮਾਪਤ ਹੋ ਗਿਆ ਜਾਂ ਇਹ ਡੰਕੀ ਰੂਟ ਦੇ ਰਾਹੀਂ ਗਏ। ਕੋਈ ਇਹ ਇਕੱਲੇ ਤੀਹ ਲੋਕ ਨਹੀਂ ਜਿਹੜੇ ਉੱਥੇ ਗੈਰ ਕਾਨੂੰਨੀ ਢੰਗ ਨਾਲ ਜਾਂਦੇ ਨੇ। America ਦੇ ਵਿੱਚ ਲੱਖਾਂ ਲੋਕ ਅਜਿਹੇ ਨੇ ਜਿਹੜੇ ਗੈਰ ਕਾਨੂੰਨੀ ਢੰਗ ਦੇ ਨਾਲ ਉੱਥੇ ਰਹਿੰਦੇ ਨੇ, ਜਿਸ ਦੇ ਵਿੱਚ ਇਕਤਾਲੀ ਲੱਖ ਤੱਕ ਇਕੱਲੇ ਮੈਕਸੀਕੋ ਦੇ ਨੇ, ਅਲ ਸਲਵਾਡੋਰ ਦੇ ਨੇ, ਫਿਰ ਭਾਰਤ ਦੇ ਵੀ ਸੱਤ ਲੱਖ ਤੋਂ ਵਧੇਰੇ ਲੋਕ ਨੇ। ਤਾਂ ਹੁਣ ਟਰੰਪ ਸਰਕਾਰ ਦੇ ਵੱਲੋਂ ਅਠਾਰਾਂ ਹਜ਼ਾਰ ਦੀ ਪਹਿਚਾਣ ਕੀਤੀ ਗਈ ਆ ਭਾਰਤੀਆਂ ਦੀ, ਜਿਸ ਦੇ ਵਿੱਚੋਂ ਸਤਾਰਾਂ ਸੌ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ ਤੇ ਉਸ ਦੇ ਵਿੱਚੋਂ ਇੱਕ ਸੌ ਚਾਰ ਨੂੰ ਵਾਪਸ ਭੇਜ ਦਿੱਤਾ ਗਿਆ। ਭਾਰਤ ਦੇ ਨੇ ਇੱਕ ਸੌ ਚਾਰ ਕੁੱਲ, ਜਿਸ ਦੇ ਵਿੱਚੋਂ ਪੰਜਾਬ ਦੇ ਤੀਹ ਨੇ, ਗੁਜਰਾਤ ਦੇ, ਹਰਿਆਣਾ ਦੇ ਵੀ ਨੇ ਤੀਹ ਤੋਂ ਤੀਹ ਤੀਹ, ਗੁਜਰਾਤ ਦੇ ਤੇਤੀ ਨੇ, ਹਰਿਆਣਾ ਦੇ ਤੀਹ ਨੇ। ਇਸ ਢੰਗ ਦੇ ਨਾਲ ਯੂਪੀ ਤੇ ਚੰਡੀਗੜ੍ਹ ਦੇ ਵੀ ਦੋ ਦੋ ਲੋਕ ਨੇ। ਤਾਂ ਪੰਜਾਬ ਦੇ ਵੱਖ-ਵੱਖ ਪਿੰਡਾਂ ਦੇ ਇਹ ਲੋਕ ਨੇ, ਚੰਗੇ ਭਵਿੱਖ ਦੇ ਲਈ ਗਏ ਸੀ, ਪਰ ਇਹਨਾਂ ਦਾ ਆਰਥਿਕ ਤੌਰ ਤੇ ਵੀ ਨੁਕਸਾਨ ਹੋਇਆ, ਕਿਉਂਕਿ ਜਿਸ ਢੰਗ ਦੇ ਨਾਲ ਚੰਗੇ ਭਵਿੱਖ ਦੇ ਲਈ ਉੱਥੇ ਗਏ, ਤੀਹ ਤੀਹ ਪੈਂਤੀ ਪੈਂਤੀ ਲੱਖ ਰੁਪਇਆ ਲਾ ਕੇ ਵੀ ਗਏ, ਜਿਹੜੇ ਟਰੈਵਲ ਏਜੰਟਾਂ ਦੇ ਵੱਲੋਂ ਇਹਨਾਂ ਨੂੰ ਧੋਖਾ ਦਿੱਤਾ ਗਿਆ ਜਾਂ ਫਿਰ ਆਪ ਗੈਰ ਕਾਨੂੰਨੀ ਢੰਗ ਨਾਲ ਗਏ। ਇਹ ਸਭ ਕੁਝ ਹੁਣ ਜਦੋਂ ਜਾਂਚ ਹੋਏਗੀ, ਉਸ ਤੋਂ ਬਾਅਦ ਹੀ ਸਾਹਮਣੇ ਆਵੇਗਾ। ਪਰ ਫਿਲਹਾਲ ਇੰਨਾ ਜ਼ਰੂਰ ਹੈ ਕਿ ਪੰਜਾਬ ਲਈ ਇਹ ਘਾਟੇ ਵਾਲੀ ਗੱਲ ਹੈ, ਪੰਜਾਬ ਦੇ ਲਈ ਇਹ ਨੁਕਸਾਨ ਵਾਲੀ ਗੱਲ ਹੈ, ਕਿਉਂਕਿ ਜੇਕਰ ਪੰਜਾਬ ਦੇ ਵਿੱਚ ਹੀ ਇੰਨੀਆਂ ਨੌਕਰੀਆਂ ਮਿਲਦੀਆਂ ਹੁੰਦੀਆਂ ਤਾਂ ਲੋਕਾਂ ਨੂੰ ਵਿਦੇਸ਼ ਨਾ ਜਾਣਾ ਪੈਂਦਾ। ਇਹ ਸਮੇਂ-ਸਮੇਂ ਤੇ ਵਿਦੇਸ਼ ਦੇ ਵਿੱਚ ਪ੍ਰਵਾਸ ਕਰਦੇ ਨੇ ਲੋਕ, ਕੈਨੇਡਾ ਦੇ ਵਿੱਚ ਨੇ, America ਦੇ ਵਿੱਚ ਨੇ, ਆਸਟ੍ਰੇਲੀਆ, ਨਿਊਜ਼ੀਲੈਂਡ, ਜਰਮਨ, ਯੂਰਪ ਦੇ ਵਿੱਚ ਹਰ ਜਗ੍ਹਾ ਨੇ ਪੰਜਾਬ ਦੇ ਲੋਕ ਜਿਹੜੇ ਚੰਗੇ ਭਵਿੱਖ ਦੇ ਲਈ ਉੱਥੇ ਜਾਂਦੇ ਨੇ। ਪਰ ਕਿਉਂਕਿ ਇਹ ਲੀਗਲੀ ਤੌਰ ਤੇ ਉੱਥੇ ਨਹੀਂ ਰਹਿ ਸਕੇ, ਲੀਗਲੀ ਤੌਰ ਤੇ ਇਹਨਾਂ ਕੋਲ ਡਾਕੂਮੈਂਟਸ ਨਹੀਂ ਹੈਗੇ, ਇਸ ਕਰਕੇ ਇਹਨਾਂ ਨੂੰ ਵਾਪਸ ਜੋ ਹੈ America ਦੇ ਵੱਲੋਂ ਡਿਪੋਰਟ ਕੀਤਾ ਗਿਆ। ਹਾਲਾਂਕਿ ਭਾਰਤ ਕਹਿ ਰਿਹਾ ਕਿ ਅਸੀਂ ਆਪਣੇ ਨਾਗਰਿਕਾਂ ਨੂੰ ਲੈਣ ਲਈ ਤਿਆਰ ਹਾਂ, ਪਰ ਉਹਨਾਂ ਦੀ ਆਇਡੈਂਟੀਟੀ ਸਹੀ ਹੋਵੇ, ਪੁਸ਼ਟੀ ਹੋਣ ਤੋਂ ਬਾਅਦ ਅਸੀਂ ਆਪਣੇ ਨਾਗਰਿਕਾਂ ਨੂੰ ਵਾਪਸ ਲਵਾਂਗੇ। ਤਾਂ ਹੁਣ ਦੂਜੇ ਪਾਸੇ ਪੰਜਾਬ ਸਰਕਾਰ ਦੇ ਵੀ ਕਈ ਮੰਤਰੀਆਂ ਦਾ ਬਿਆਨ ਸਾਹਮਣੇ ਆਇਆ ਕਿ ਜਿਹੜੇ ਡੋਨਲਡ ਟਰੰਪ ਨੇ ਉਹਨਾਂ ਦੇ ਨਾਲ ਗੱਲਬਾਤ ਕਰਨੀ ਚਾਹੀਦੀ ਹੈ ਭਾਰਤ ਸਰਕਾਰ ਨੂੰ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ, ਕਿ ਵਾਪਸ ਨਾ ਭੇਜਿਆ ਜਾਵੇ ਕਿਉਂਕਿ ਵੱਡਾ ਨੁਕਸਾਨ ਹੈ ਤੇ ਖਾਸ ਕਰ ਪੰਜਾਬ ਦਾ ਵੱਡਾ ਨੁਕਸਾਨ ਹੈ, ਕਿਉਂਕਿ ਪੰਜਾਬ ਤੋਂ ਬਹੁਤ ਸਾਰੇ ਲੋਕ America ਤੇ ਹੋਰ ਦੇਸ਼ਾਂ ਦਾ ਰੁਖ ਕਰਦੇ ਨੇ, ਪਰ ਕਿਉਂਕਿ ਇਹ ਗੈਰ ਕਾਨੂੰਨੀ ਹੋ ਗਏ ਸੀ ਉੱਥੇ, ਇਸ ਕਰਕੇ ਇਹਨਾਂ ਨੂੰ ਹੁਣ ਵਾਪਸ ਡਿਪੋਰਟ ਕੀਤਾ ਗਿਆ ਤੇ ਹਾਲੇ ਹੋਰ ਵੀ ਬਹੁਤ ਸਾਰੇ ਲੋਕਾਂ ਨੂੰ ਡਿਪੋਰਟ ਕੀਤਾ ਜਾ ਸਕਦਾ।